ਬੀਤੇ ਦਿਨਾਂ ਤੋਂ ਭਾਰੀ ਮੀਂਹ ਕਾਰਨ ਆਏ ਬੇਹਿਸਾਬੇ ਪਾਣੀ ਕਰਕੇ ਮੁਕੇਰੀਆਂ ਦੇ ਕਾਲਾ ਮੰਜ ਨਜ਼ਦੀਕ ਬਣੀ ਪ੍ਰੇਮ ਕਲੋਨੀ ਦੇ ਗਲੀਆਂ ਅਤੇ ਆਸ-ਪਾਸ ਦੇ ਪਲਾਟਾਂ ਵਿੱਚ ਖੜੇ ਪਾਣੀ ਦੇ ਬਦਬੂ ਮਾਰਨ ਦੇ ਕਾਰਨ ਉੱਥੇ ਰਹਿਣ ਵਾਲਿਆਂ ਨੂੰ ਹੁਣ ਬਿਮਾਰੀਆਂ ਫੈਲਣ ਦਾ ਡਰ ਸਤਾਉਣ ਲੱਗ ਪਿਆ ਹੈ। ਪਾਣੀ ਦੀ ਸਹੀ ਨਿਕਾਸੀ ਨਾ ਹੋਣ ਦੇ ਕਾਰਨ ਸਮੱਸਿਆ ਨਾਲ ਜੂਝ ਰਹੇ ਮੁਹੱਲਾ ਵਾਸੀਆਂ ਰੋਹਿਣੀ, ਸੰਤੋਸ਼ ਕੁਮਾਰੀ, ਟੀਨੂ ਸ਼ਰਮਾ ਨੇ ਦੱਸਿਆ ਕਿ ਪਲਾਟਾਂ, ਗਲੀਆਂ ਅਤੇ ਘਰਾਂ ਦੀਆਂ ਦੀਵਾਰਾਂ ਨਾਲ ਗੰਦਾ ਪਾਣੀ ਇੰਨੀ ਬਦਬੂ ਮਾਰ ਰਿਹਾ ਹੈ ਕਿ ਬੱਚਿਆਂ, ਬਜ਼ੁਰਗਾਂ ਅਤੇ ਮਹਿਲਾਵਾਂ ਦਾ ਆਉਣਾ ਜਾਣਾ ਮੁਸ਼ਕਲ ਹੋ ਗਿਆ ਹੈ। ਉਹਨਾਂ ਬਿਮਾਰੀ ਫੈਲਣ ਦਾ ਖਦਸ਼ਾ ਜ਼ਾਹਰ ਕਰਦਿਆਂ ਦੱਸਿਆ ਕਿ ਜ਼ਿਆਦਾਤਰ ਕਲੋਨੀ ਵਾਸੀ ਬਾਹਰੋਂ ਆ ਕੇ ਵਸੇ ਹਨ ਅਤੇ ਕਲੋਨੀ ਨੂੰ ਲਾਵਾਰਸ ਦੱਸਦਿਆਂ ਕਿਹਾ ਕਿ ਜਦੋਂ ਵੀ ਉਹ ਆਪਣੀ ਸਮੱਸਿਆ ਲੈ ਕੇ ਕਾਲਾ ਮੰਜ ਜਾਂ ਸ਼ਹਿਰ ਜਾਂਦੇ ਹਨ ਤਾਂ ਦੋਨੋਂ ਪਾਸੇ ਉਹਨਾਂ ਦੀ ਸਮੱਸਿਆ ਨਹੀਂ ਸੁਣੀ ਜਾਂਦੀ ਅਤੇ ਇੱਕ ਦੂਜੇ ਵੱਲ ਭੇਜ ਦਿੱਤਾ ਜਾਂਦਾ ਹੈ। ਉਹਨਾਂ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਪਾਣੀ ਖੜਾ ਹੈ, ਜਿਸ ਨਾਲ ਮਕਾਨ ਡਿੱਗਣ ਦਾ ਵੀ ਖਤਰਾ ਬਣਿਆ ਹੋਇਆ ਹੈ। ਪੱਕੀਆਂ ਗਲੀਆਂ ਅਤੇ ਸੀਵਰੇਜ ਦਾ ਪ੍ਰਬੰਧ ਨਾ ਹੋਣ ਕਾਰਨ ਸਮੱਸਿਆ ਨਾਲ ਜੂਝ ਰਹੇ ਹਾਂ ਅਤੇ ਸਮੂਹ ਮਹੱਲਾ ਵਾਸੀਆਂ ਵੱਲੋਂ ਪ੍ਰਸ਼ਾਸਨ ਕੋਲੋਂ ਉਹਨਾਂ ਦੀ ਕਲੋਨੀ ਨੂੰ ਸ਼ਹਿਰ ਜਾਂ ਪਿੰਡ ਨਾਲ ਜੋੜਨ ਅਤੇ ਆ ਰਹੀ ਸਮੱਸਿਆ ਦੇ ਜਲਦ ਹੱਲ ਦੀ ਮੰਗ ਕੀਤੀ ਹੈ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਮੇਰਾ ਨਾਂ ਰੋਹਿਣੀ ਹੈ ਤੇ ਅਸੀਂ ਇਹ ਕਾਲਾ ਮੰਜ ਮੁ- ਅ, ਕਲੋਨੀ 'ਚ ਰਹਿੰਦੇ ਹਾਂ। ਤੇ ਇੱਥੇ ਜਿਹੜਾ ਹੈ ਪਾਣੀ ਦਾ ਜਿਹੜਾ ਡਰੇਨੇਜ ਸਿਸਟਮ ਹੈ, ਬਹੁਤ ਹੀ ਮਾੜਾ ਹਾਲ ਹੈ। ਤੁਸੀਂ ਦੇਖ ਹੀ ਰਹੇ ਹੋ ਜਿਵੇਂ ਪਿੱਛੇ ਸਾਰਾ ਗੰਦਾ ਪਾਣੀ ਇਕੱਠਾ ਹੈ। ਇਹ ਸਿਰਫ ਪਿੱਛੇ ਦਾ ਸੀਨ ਨਹੀਂ ਹੈ, ਸਾਡੇ ਲੈਫਟ ਤੇ ਵੀ ਜਿਹੜਾ ਪਿੱਛੇ ਬੈਕ ਸਾਈਡ ਲੱਗਦੀ ਹੈ, ਜਿਹੜੀ ਬੈਕ ਸਾਈਡ ਹੈ, ਉੱਥੇ ਵੀ ਪੂਰੀ ਤਰ੍ਹਾਂ ਨਾਲ ਪਾਣੀ ਭਰਿਆ। ਪਾਣੀ ਤਾਂ ਚਲੋ ਖਾਲੀ ਪਲਾਟ 'ਚ ਖੜਿਆ ਹੈ, ਪਰ ਜਿਹੜੇ ਸਾਡੇ ਮਕਾਨ ਬਣੇ ਆ ਉਹਨਾਂ ਨੂੰ ਇਹਦਾ ਬਹੁਤ ਜ਼ਿਆਦਾ ਖਤਰਾ ਹੈ। ਅੱਜ ਘੱਟੋ ਘੱਟ ਵੀ ਦਸ ਬਾਰਾਂ ਦਿਨ ਹੋ ਗਏ ਹੈ ਕਿ ਸਾਡੀਆਂ ਦੀਵਾਰਾਂ ਦੇ ਨਾਲ ਪਾਣੀ ਸਟਿਆ ਹੀ ਹੈ। ਚਾਰ ਚਾਰ ਪੰਜ ਪੰਜ ਫੁੱਟ ਪਾਣੀ ਜਿਹੜਾ ਹੈ ਸਾਡੀ ਦੀਵਾਰਾਂ ਦੇ ਨਾਲ ਖੜਾ ਹੈ ਤੇ ਉਹਦਾ ਅਸਰ ਸਾਡੇ ਮਕਾਨਾਂ 'ਚ ਨਜ਼ਰ ਵੀ ਆਣਾ ਸ਼ੁਰੂ ਹੋ ਗਿਆ। ਕਿਤੇ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ, ਕਿਤੇ ਪਾਣੀ ਦੀ ਹੈ ਜਿਹੜਾ ਬੂੰਦਾ ਬੂੰਦੀ ਸਿਲਨ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਦੀਵਾਰਾਂ ਸਿੱਲੀਆਂ ਹੋ ਚੁੱਕੀਆਂ।
ਸੀਲਣ ਆ ਗਈ ਘਰਾਂ ਨੂੰ।
ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਕੁਛ ਨਾ ਕੁਛ ਸਰਕਾਰ ਨੂੰ ਚਾਹੀਦਾ ਹੈ ਕਿਸੇ ਨਾ ਤਰੀਕੇ ਜਿਹੜਾ ਖਾਲੀ ਪਲਾਟ ਹੈ, ਹੁਣ ਉਹਨਾਂ ਦਾ ਤਾਂ ਕੁਛ ਨਹੀਂ ਜਾ ਰਿਹਾ, ਪਰ ਜਿਹੜੇ ਬਣੇ ਮਕਾਨ ਹੈ ਉਹ ਤੇ ਸਾਰੇ ਖਤਰੇ 'ਚ ਹੈ।
ਹਾਂ, ਹੱਲ ਹੋਣਾ ਚਾਹੀਦਾ।
ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹੈ ਉਹਦੀ ਡਰੇਨੇਜ ਕੀਤੀ ਜਾਏ ਤਾਂ ਜੋ ਜਿਹੜਾ ਹੈ ਫਿਰ ਇੱਕ ਇਹ ਵੀ ਨਹੀਂ ਪਤਾ ਕਿ ਕਿਹੜੀ ਨਹਿਰ ਟੁੱਟੀ ਹੈ ਤੇ ਉਹ ਨਹਿਰ ਦਾ ਪਾਣੀ ਵੀ ਸਾਰਾ, ਕੋਈ ਫੱਤੂਵਾਲ ਦੀ ਨਹਿਰ ਹੈ, ਉਹ ਸਾਰਾ ਪਾਣੀ ਇੱਧਰ ਕਲੋਨੀ 'ਚ ਕੱਢ ਦਿੱਤਾ।
ਪਾਣੀ 'ਚ ਬਹੁਤ ਬਦਬੂ ਆ ਰਹੀ ਹੈ।
ਸਾਰੇ ਲੋਕਾਂ ਦੇ ਜਿਹੜੇ ਪਿੱਛੇ ਸਾਡੇ ਘਰ ਆ, ਉਹਨਾਂ ਦੇ ਲੋਕਾਂ ਦੇ ਤੇ ਘਰਾਂ 'ਚ ਵੀ ਪਾਣੀ ਚਲਾ ਗਿਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਇਹਨੂੰ ਸੌਰਟ ਆਊਟ ਕੀਤਾ ਜਾਏ ਤੇ ਤਾਂ ਕਿ ਅਸੀਂ ਮਹਾਮਾਰੀ ਕੋਈ ਫੈਲਣ ਤੋਂ ਬਚਾ ਸਕੀਏ। ਨਹੀਂ ਤੇ ਬੱਚੇ ਇੱਥੇ ਰਹਿ ਰਹੇ ਆ, ਜਿਹੜੇ ਹੈ ਰਹਿਣਾ ਵੀ ਮੁਸ਼ਕਿਲ ਹੈ। ਜਿਹੜੇ ਬਜ਼ੁਰਗ ਹੈ, ਇੰਨੀ ਬਦਬੂ ਮਾਰਿਆ ਪਾਣੀ ਕਿ ਜਿਹੜਾ ਹੈ ਸਾਨੂੰ ਸਾਹ ਲੈਣਾ ਵੀ ਔਖਾ ਹੋਇਆ ਪਿਆ ਹੈ।
ਜੀ।
ਅਸੀਂ ਤਾਂ ਜਿਹੜੇ ਕੋਈ ਜ਼ਰੂਰੀ ਕੰਮ ਹੈ, ਕੋਈ ਪੇਸ਼ੈਂਟ ਹੈ, ਉਹਨੂੰ ਅਸੀਂ ਹਸਪੀਟਲ ਵੀ ਲੈ ਕੇ ਨਹੀਂ ਜਾ ਸਕਦੇ, ਕਿਉਂਕਿ ਸਾਨੂੰ ਕੋਈ ਵੀ ਜਿਹੜਾ ਰਸਤਾ ਹੈ ਉਹ ਨਹੀਂ ਲੱਭ ਰਿਹਾ ਤੇ ਮਜਬੂਰੀ ਦੇ ਵਿੱਚ ਪਾਣੀ ਜਿਹੜਾ ਹੈ, ਗੰਦੇ ਪਾਣੀ ਚੋਂ ਨਿਕਲ ਕੇ ਜਾ ਰਹੇ ਆ, ਜਿਹਦੇ ਨਾਲ ਸਕਿਨ ਦੀ ਪ੍ਰੋਬਲਮ ਤਾਂ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਜਾਂ ਵੱਡਿਆਂ ਨੂੰ ਵੀ ਹੋਣੀ ਸ਼ੁਰੂ ਹੋ ਹੀ ਗਈ ਹੈ। ਤੇ ਇਸ ਕਰਕੇ ਅਸੀਂ ਤਾਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹਦਾ ਕੋਈ ਨਾ ਕੋਈ ਨਿਵਾਰਨ ਕੀਤਾ ਜਾਏ, ਤਾਂ ਜੋ ਅਸੀਂ ਵੀ ਸੁੱਖ ਦਾ ਸਾਹ ਲੈ ਸਕੀਏ।
ਸੰਤੋਸ਼ ਕੁਮਾਰੀ।
ਕੀ ਕਹਿਣਾ ਚਾਹੁੰਦੇ ਜੀ ਆਪਾਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਬਹੁਤ ਦਿੱਕਤ ਹੈ, ਪਰੇਸ਼ਾਨੀ ਬਹੁਤ ਜ਼ਿਆਦਾ ਹੈ। छोटे छोटे बच्चे है, इतनी गंदगी आती है कि पूछो मत, बच्चे बीमार हो सकते हैं, ठीक है ना? आने जाने की समस्या है, पानी भी इतना बदबू मारता है, इतना पानी है, उसकी समस्या, किसी तरफ निकास नहीं पानी का जाने का।
ना कोई यहाँ पर सीवरेज है।
तो चारों तरफ पानी है, पीछे देखो जाके पानी है, आगे पानी है, रास्ता नहीं आने जाने का। बच्चों को दिक्कत है स्कूल जाने की, कैसे जाएं पानी में निकल के, गिर जाएंगे, चोट लग जाएगी उनकी, है ना?
कोई नाली नहीं है, कोई
कोई बच्चे, कोई नाली नहीं है, सीवर नहीं है, हारी बीमारी बच्चे।
ਹਾਂਜੀ।
ਸਾਡਾ ਇਹ ਗੰਦਾ ਪਾਣੀ ਜੋ ਆ ਰਿਹਾ ਹੈ, इसकी ਸਮੱਸਿਆ ਦਾ ਹੱਲ ਕੀਤਾ ਜਾਵੇ। ਬਿਮਾਰੀਆਂ ਫੈਲ ਰਹੀਆਂ ਨੇ, ਇਹਦੀ ਨਿਕਾਸੀ ਚਾਹੀਏ ਸਾਨੂੰ ਜੀ।
ਮੈਂ ਟੀਨੂ ਸ਼ਰਮਾ, ਕਾਲਾ ਮੰਚ ਰੋਡ ਤੋਂ, ਪ੍ਰੇਮ ਕਲੋਨੀ ਨੰਬਰ ਇੱਕ ਤੋਂ ਬੋਲ ਰਹੀ ਹਾਂ। ਐਕਚੁਅਲੀ ਪ੍ਰੋਬਲਮ ਕੀ ਹੈ ਕਿ ਅ, ਜਦੋਂ ਆਪਾਂ ਸਾਰਿਆਂ ਨੇ ਪਲਾਟ ਲਏ ਸੀ, ਸਾਨੂੰ ਸਾਰਿਆਂ ਨੂੰ ਇਹੀ ਕਿਹਾ ਗਿਆ ਸੀ ਕਿ ਇਹ ਇੱਕ ਸ਼ਹਿਰ 'ਚ ਚਲ ਜਾਏਗੀ ਕਲੋਨੀ, ਜਾਂ ਕਲੋਨੀ 'ਚ ਵਧੀਆ ਵਧੀਆ ਅਰੇਂਜਮੈਂਟ ਹੋਣਗੇ, ਇੱਥੇ ਮ- ਬੱਚਿਆਂ ਨੂੰ ਖੇਡਣ ਨੂੰ ਗਰਾਊਂਡ ਹੋਏਗੀ, ਗੇਟ ਬਣਨਗੇ, ਅੱਛੇ ਪੱਕੀਆਂ ਗਲੀਆਂ ਹੋਣਗੀਆਂ, ਸੀਵਰੇਜ ਹੋਣਗੇ। ਨਾ ਤਾਂ ਇੱਥੇ ਗਲੀਆਂ ਬਣੀਆਂ ਅੱਜ ਤੱਕ, ਨਾ ਇੱਥੇ ਸੀਵਰੇਜ ਬਣੇ ਆ, ਗੰਦੀਆਂ ਗਲੀਆਂ। ਲੋਕਾਂ ਸਾਰਿਆਂ ਨੇ ਪੈਸੇ ਇਨਕਲੂਡ ਕਰ ਕਰਕੇ, ਕਈ ਵਾਰ ਆਪਾਂ ਸਾਰਿਆਂ ਨੇ ਪੈਸੇ ਪਾ ਪਾ ਕੇ ਗਲੀਆਂ ਦਾ ਅਰੇਂਜਮੈਂਟ ਕੀਤਾ, ਨਾਲੀਆਂ ਬਣਾਈਆਂ, ਆਪੇ ਸੀਵਰੇਜ ਕੀਤਾ, ਲੇਕਿਨ ਉਹ ਕਾਮਯਾਬ ਨਹੀਂ ਹੋ ਸਕਿਆ। ਕਿਉਂਕਿ ਕਾਮਯਾਬ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਇਹ ਕੰਮ ਜਿਹੜੇ ਸਰਕਾਰਾਂ ਦੇ ਹੁੰਦੇ ਨੇ, ਨਾ ਕਿ ਆਮ ਲੋਕਾਂ ਸਾਡਿਆਂ ਦੇ। ਅਸੀਂ ਕਿੰਨੇ ਪੈਸੇ, ਇੰਨੇ ਵੀ ਅਮੀਰ ਲੋਕੀ ਤਾਂ ਇੱਥੇ ਬਸਦੇ ਨਹੀਂ ਹੈਗੇ ਜਿੰਨਾ ਕਿ ਅਸੀਂ ਕੰਮ ਕਰ ਸਕੀਏ, ਹਨਾ? ਇੱਕ ਇੱਕ ਫੈਮਿਲੀ ਨੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ ਆਪਾਂ ਇਕੱਠਾ ਕਰਕੇ ਇਸ ਚੀਜ਼ ਦਾ ਕੰਮ ਕੀਤਾ, ਲੇਕਿਨ ਇਹ ਕਾਮਯਾਬ ਨਹੀਂ ਹੋ ਸਕਿਆ।
ਜ਼ਿਆਦਾ ਹੀ ਖਰਚ
ਇਸੇ ਕਰਕੇ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੁਣ ਹੜ੍ਹ ਜਦੋਂ ਆਇਆ ਤੇ ਇਹ ਸਾਰੀਆਂ ਪ੍ਰੋਬਲਮ ਸਾਨੂੰ ਸਾਰਿਆਂ ਨੂੰ ਉੱਭਰ ਕੇ ਆਈਆਂ ਸਾਡੇ ਸਾਹਮਣੇ। ਇੰਨੀ ਗੰਦਗੀ ਹੈ ਕਿ ਬੱਚਿਆਂ ਨੂੰ ਸਕੂਲ ਜਾਣਾ ਇੰਨਾ ਕਿ ਬਹੁਤ ਹੀ ਮੁਸ਼ਕਿਲ ਹੁੰਦਾ। ਸਾਡੇ ਆਮ ਲੋਕਾਂ ਨੂੰ ਬਿਮਾਰੀਆਂ ਤੇ ਆਰਾਮ ਨਾਲ ਹੋ ਹੀ ਸਕਦੀਆਂ। ਸਾਰੇ ਘਰ ਘਰ ਜਾ ਕੇ ਦੇਖੋ, ਹਰ ਇੱਕ ਬੰਦੇ ਨੂੰ ਪ੍ਰੋਬਲਮ ਹੈ, ਕਿਸੇ ਨੂੰ ਬੁਖਾਰ ਹੈ, ਕਿਸੇ ਨੂੰ ਕੁਛ ਹੈ। ਇਹ ਸਾਰੀਆਂ ਪ੍ਰੋਬਲਮਸ ਕਿਉਂ ਹੋ ਰਹੀਆਂ? ਕਿਉਂਕਿ ਇੱਥੇ ਇੱਕ ਤੇ ਪ੍ਰੋਬਲਮ ਇਹ ਹੈ, ਨਾ ਹੀ ਤਾਂ ਸੀਵਰੇਜ ਦੀ ਕੋਈ ਹੈ ਹੈ ਨਹੀਂ ਪ- ਪ੍ਰਬੰਧਕ।
ਨਹੀਂ ਹੈ ਉਸਕੀ।
ਜਿਸ ਵੀ ਜਿਸ ਵੀ ਲੀਡਰ ਤੋਂ ਆਪਾਂ ਜਾਂਦੇ ਆ, ਜਦੋਂ ਅਸੀਂ ਸਰਪੰਚ ਤੋਂ ਜਾਈਏ ਜਾਂ ਸ਼ਹਿਰ 'ਚ ਜਾਈਏ, ਉਹ ਇੱਕੋ ਗੱਲ ਕਹਿੰਦੇ ਆ, ਜੀ ਤੁਸੀਂ ਪਿੰਡ 'ਚੋਂ। ਉਹ ਕਹਿੰਦੇ, ਨਹੀਂ ਜੀ, ਤੁਹਾਡਾ ਇੱਥੇ ਤੁਹਾਡੀਆਂ ਵੋਟਾਂ ਹੈ ਨਹੀਂ, ਇਹ ਕਲੋਨੀ ਪਾਸ ਨਹੀਂ ਹੈਗੀ। ਕਿਉਂ? ਅਸੀਂ ਇਸ ਦੇਸ਼ ਦੇ ਰ- ਨਿਵਾਸੀ ਨਹੀਂ ਹੈਗੇ? ਤੇ ਸਾਨੂੰ ਇਹ ਕਿਉਂ ਕਿਹਾ ਜਾਂਦਾ ਕਿ ਤੁਸੀਂ ਵੋਟਾਂ ਹੀ ਨਹੀਂ ਬਣਾਈਆਂ? ਅਸੀਂ ਜਿੱਥੇ ਜਿੱਥੋਂ ਦੇ ਅਸੀਂ ਪੁਰਾਣੇ ਰਹਿਣ ਵਾਲੇ ਆ, ਉੱਥੇ ਉੱਥੇ ਤੇ ਵੋਟਾਂ ਪਾਉਂਦੇ ਹੀ ਪਏ ਆ। ਕਿਸੇ ਐਮਐਲਏ ਦੇ ਅੰਡਰ, ਕਿਸੇ ਪੰਜਾਬ ਦੇ ਅੰਡਰ, ਕਿਸੇ ਕੋਈ ਦੇਸ਼ ਦੇ ਅੰਡਰ ਤੇ ਆਪਾਂ ਆਉਂਦੇ ਹੀ ਪਏ ਆ।
ਚਾਹੁੰਦੇ ਕੀ ਆਪਾਂ ਜੀ?
ਅਸੀਂ ਇਹ ਚਾਹ- ਇਸ ਕਲੋਨੀ ਨੂੰ ਜਾਂ ਤੇ ਸ਼ਹਿਰ ਨਾਲ ਜਾਂ ਪਿੰਡ ਨਾਲ ਜੋੜਿਆ ਜਾਏ, ਤਾਂ ਕਿ ਇਹ ਲਵਾਰਸਾਂ ਦੀ ਤਰ੍ਹਾਂ ਕਲੋਨੀ ਨਾ ਰਿਹਾ ਜਾਏ।